ਬਾਜੀ ਹੰਕਾਰੀ ਬਹੁਤ ਆ।
ਨਹੀਂ, ਕੋਈ ਹੰਕਾਰ ਨਹੀਂ, ਥੋੜ੍ਹਾ ਜਿਹਾ ਬੋਲੀ ਜ਼ਰੂਰ ਖੜਮੀ ਆ।
ਹਾਂ, ਮੂੰਹ ਫੁੱਟ।
ਹਾਂ, ਹੰਕਾਰ ਕੋਈ ਨਹੀਂ, ਕੋਈ ਬੇਈਮਾਨੀ ਨਹੀਂ, ਪਰ ਥੋੜ੍ਹਾ ਮੂੰਹ ਫੁੱਟ ਹੈਗਾ, ਇੱਕ ਬੋਲਣ ਦਾ ਤਰੀਕਾ ਥੋੜ੍ਹਾ ਜਿਹਾ ਇਹੋ ਜਿਹਾ, ਅਗਲੇ ਨੂੰ ਲੱਗਦਾ ਵੀ ਹਾਂ।
ਹੂੰ ਹੂੰ ਅੜਬ ਜਾ ਕਿ ਅੜਬਾ ਬਾਜੀ?
ਨਹੀਂ, ਅੜਬ ਤਾਂ ਨਹੀਂ, ਹੁਣ ਸੱਚਾ ਬੰਦਾ ਅੜਬ ਹੀ ਹੁੰਦਾ, ਜਿਹਨੇ ਸੱਚੀ ਮੂੰਹ 'ਤੇ ਗੱਲ ਤੁਹਾਡੇ ਕਹਿ ਦੇਣੀ ਆ, ਉਹ ਫਿਰ ਲੋਕਾਂ ਨੂੰ ਚੁੱਭਦਾ ਹੀ ਆ।
ਅੱਛਾ। ਹਾਂ।
ਹਾਂ ਵੀ ਇਹ ਐਂ ਕਿਉਂ ਕਹਿੰਦਾ, ਐਂ ਕਿਉਂ ਕਹਿੰਦਾ,
ਹੂੰ ਜਿਹੜੀ ਗੱਲ ਬਾਜੀ ਕਹਿੰਦਾ ਉਹ ਸੋਚ ਕੇ ਕਹਿੰਦਾ ਕਿ ਦਿਲੋਂ ਨਿਕਲਦੀ ਆ ਉਹੀ
ਆਪ ਅੰਦਰੋਂ ਹੀ ਆਉਂਦੀ ਆ, ਅੰਦਰੋਂ ਹੀ।
ਤੁਰ ਅੰਦਰ ਹੀ ਆਉਂਦੀ ਆ।
ਯਾਰ ਮਰਨਾ ਜੱਸ ਇੱਕ ਦਿਨ, ਠੀਕ ਆ, ਕਿਉਂ ਮਾੜਾ ਕਰਨਾ, ਕਿਉਂ ਮਾੜਾ ਬੀਜੀਏ ਬਈ।
ਹਾਂ ਹਾਂ ਹੂੰ
ਹੈਂ, ਫਿਰ ਅਧਰੰਗ ਧਰੰਗ ਹੋ ਕੇ ਬੈੱਡ 'ਤੇ ਫਿਰ ਮੂੰਹ ਵਿੰਗਾ ਜਿਹਾ ਕਰਕੇ ਚਮਚੇ ਨਾਲ ਪਾਣੀ ਪਾਉਂਦੇ, ਫਿਰ ਉਹ ਸਵਾਦ ਆਊ।
ਹਾਂ ਬਿਲਕੁਲ।
ਠੀਕ ਆ ਜੀ, ਇੱਥੇ ਹੀ ਆ ਸਾਰਾ ਕੁਛ, ਉੱਥੇ ਘਲਾੜਾ ਨਹੀਂ ਲਾਹਾ ਮਹਾਰਾਜ ਦਾ, ਇੱਥੇ ਹੀ ਆ।
ਹਾਂ,
ਜਿਹੜਾ ਬੀਜੋਗੇ ਉਹੀ ਉੱਗੀ ਜਾਊ, ਵੱਢੀ ਜਾਇਓ, ਤੁਸੀਂ ਨਹੀਂ ਵੱਢਣਾ ਜਵਾਕ ਵੱਢ ਲੈਣਗੇ, ਵੱਢਣਾ ਪੈਣਾ ਲਾਜ਼ਮੀ।
ਭੁਗਤ ਕੇ ਇੱਥੇ ਹੀ ਜਾਣਾ ਪਿਆ
ਹਾਂ, ਇੱਥੇ ਹੀ, ਇੱਥੇ ਇੱਥੇ ਨਿਬੜਨਾ ਕੰਮ,
ਸਭ ਕੁਝ ਇੱਥੇ ਹੀ।
ਸਭ ਕੁਛ ਇੱਥੇ ਹੀ ਨਿਬੜਨਾ।
ਹੂੰ
ਬੜਾ ਬੇਅੰਤ ਆ ਉਹ ਕਰਨ ਕਰਾਵਣ ਆਪੇ ਆਪ, ਮਾਨਸ ਦੇ ਕੁਛ ਨਹੀਂ ਹੱਥ, ਬੰਦੇ ਦੇ ਤਾਂ ਕੁਛ ਵੀ ਨਹੀਂ ਹੱਥ, ਮੈਂ ਮੈਂ ਕਰੀ ਜਾਂਦਾ ਬਸ ਕੱਲਾ ਬਸ।
ਹੂੰ ਹੂੰ
ਹੈਂ, ਬੇਈਮਾਨੀਆਂ, ਝੂਠ, ਕੀ ਕਰਨਾ ਕੀ ਕਰਨਾ ਪੈਸਾ, ਕਿੰਨੇ ਲੋਕ ਬੈਠੇ ਆ ਪੈਸੇ ਵਾਲੇ।
ਹੂੰ ਹੂੰ ਹੂੰ
ਠੀਕ ਹੈ ਜੀ, ਸੰਤੁਸ਼ਟੀ ਤੁਹਾਨੂੰ ਸੰਤੁਸ਼ਟੀ ਮਹਾਰਾਜ ਨੇ ਦੇਣੀ ਆ।
ਪੈਸਾ ਜ਼ਰੂਰੀ ਨਹੀਂ ਜ਼ਿੰਦਗੀ 'ਚ।
ਪੈਸਾ ਵਰਤੋਂ ਲਈ ਜ਼ਰੂਰੀ ਆ, ਆਪਾਂ ਸਿਸਟਮ ਚਲਾਉਣਾ ਉਹਦੇ ਨਾਲ, ਇਹ ਨਹੀਂ ਆਪਾਂ ਪੈਸੇ ਮਗਰੀ ਪਈ ਜਾਈਏ ਵੀ ਪੈਸਾ ਹਾਏ ਹਾਏ ਹਾਏ, ਠੀਕ ਹੈ ਨਾ, ਉਹ ਨਹੀਂ ਚੀਜ਼, ਬਿਲਕੁਲ ਖਰਾਬ ਹੋਊਗੀ।
ਹੂੰ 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 ਉਹ ਜ਼ਿੰਦਗੀ ਖਰਾਬ ਕਰ ਦਿੰਦਾ।
ਇੱਥੇ ਕੋਈ ਇੱਕ ਬੰਦਾ ਕਹਿ ਦੇਵੇ, ਇਹਨਾਂ ਨੂੰ ਮੈਂ ਦੱਸਿਆ ਜੀ, ਮੈਂ ਕਿਹਾ ਏਸੀ ਘਰੇ ਪੁਰਾਣਾ ਲੱਗਿਆ ਹੋਇਆ, ਇੱਥੇ ਨਵਾਂ ਲਾਇਆ ਲਿਆ ਕੇ, ਮੈਂ ਕਿਹਾ ਇਹ ਪੱਟ ਕੇ ਮੈਂ ਉੱਥੇ ਉੱਥਰ ਵਾਲਾ ਇੱਥੇ ਵੀ ਲਾ ਸਕਦਾ ਸੀ, ਮੈਨੂੰ ਸਾਰਾ ਉਹ ਆਉਂਦਾ ਕਰਨਾ, ਪਰ ਨਾ ਜਿਹੜੀ ਅਕੈਡਮੀ ਦੀ ਚੀਜ਼ ਆ, ਪਹਿਲਾਂ ਅਕੈਡਮੀ ਬਣਾਈ ਆ, ਇੱਕ ਕਮਰੇ 'ਚ ਰਿਹਾ ਮੈਂ।
ਹੂੰ ਹਾਂ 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 ਹੂੰ ਹਾਂ, ਤੁਸੀਂ ਘਰ ਬਾਅਦ ਚ ਬਣਾਇਆ ਹਨਾ?
ਹਾਂ, ਮੈਂ ਸਾਰੀ ਉਮਰ ਇੱਕ ਕਮਰੇ 'ਚ ਕੱਢੀ ਆ ਬਾਈ, ਸਾਰੀ ਉਮਰ
ਸਾਰੀ ਉਮਰ? ਬਾਜੀ ਐਡਾ ਬਈ ਟੌਪ ਤੇ ਨਾਮ ਹੋਵੇ, ਐਡਾ ਕੁਛ ਬੰਦਾ ਸੋਚ ਹੀ ਨਹੀਂ ਸਕਦਾ ਵੀ ਬਾਜੀ ਇੱਕ ਕਮਰੇ 'ਚ ਰਿਹਾ ਹੋਊਗਾ।
ਬਸ ਇੱਕ ਕਮਰੇ 'ਚ ਰਿਹਾ। ਹੁਣ ਆਹ ਮੈਨੂੰ ਵੀ ਤਾਂ ਛੇ ਕੁ ਮਹੀਨੇ ਹੋਇਆ, ਛੇ ਸੱਤ ਮਹੀਨੇ ਹੁਣ ਮਹਾਰਾਜ ਨੇ ਕਿਰਪਾ ਕੀਤੀ ਆ, ਨਹੀਂ ਇੱਕ ਕਮਰੇ 'ਚ, ਉਹ ਵੀ ਅਕੈਡਮੀ ਪਹਿਲਾਂ ਬਣਾਈ ਆ, ਉਹ ਕਮਰੇ ਉਦੋਂ ਬਾਅਦ ਬਣਾਏ ਆ, ਜਿਹੜੇ ਦੋ ਚਾਰ ਕਮਰੇ ਹੁਣ ਬਣਾਏ ਆ ਉਦੋਂ ਬਾਅਦ ਬਣਾਏ ਨੇ।
ਘਰ ਪਾ ਲਿਆ। ਹਾਂ ਹਾਂ ਹੂੰ ਅੱਛਾ।
ਪਹਿਲਾਂ ਅਕੈਡਮੀ, ਸੋਲਰ ਪਹਿਲਾਂ ਅਕੈਡਮੀ 'ਚ ਲੱਗਿਆ, ਘਰੇ ਨਹੀਂ ਲੱਗਿਆ ਹੋਇਆ।
ਅੱਛਾ।
ਗੋਬਰ ਗੈਸ ਘਰੇ ਨਹੀਂ ਹੈਗਾ, ਇੱਥੇ ਆ
ਹਾਂ, ਬਾਜੀ ਵੱਧ ਅਕੈਡਮੀ ਦਾ ਸੋਚਦਾ।
ਬਿਲਕੁਲ। ਇਹ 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 ਮਾਂ ਆਪਣੀ
ਅਕੈਡਮੀ ਮਾਂ ਗਈ। ਕਿਹੜੀਆਂ ਕਿਹੜੀਆਂ ਗੱਲਾਂ, ਕੀ ਗੱਲਾਂ ਜਿਹੜੀਆਂ ਯਾਦ ਆ ਜਾਂਦੀਆਂ ਕਿ ਕੋਈ ਸੋਚ, ਕੋਈ ਕੋਈ ਸੋਚ ਕੇ ਤਾਂ ਅਕੈਡਮੀ ਪਾਈ ਹੋਣੀ, ਤੁਹਾਨੂੰ ਲੱਗਦਾ ਵੀ ਅੱਜ ਸਹੀ ਰਾਹਾਂ ਤੇ ਤੁਰਿਆ ਅਕੈਡਮੀ ਜਾ ਰਿਹਾ ਕਬੱਡੀ ਬਾਰੇ?
ਨਹੀਂ ਕੋਈ ਸੋਚਿਆ ਨਹੀਂ ਸੀ ਕਿੱਡਾ। ਹਾਂ, ਪਹਿਲਾਂ ਤਾਂ ਗੱਲ ਕੀ ਹੋਈ, ਉਹ ਕਹਿੰਦੇ ਵੀ ਹਰੇਕ ਸਾਲ ਤੋਂ ਤੁਸੀਂ ਕਹਿੰਦੇ ਵੀ ਐਤਕੀ ਮੈਂ ਐਂ ਕਰੂੰ ਮੈਂ ਐਂ ਕਰੂੰ, ਵੀ ਹੁਣ ਤੁਸੀਂ ਬਾਹਰ ਬੂਰ ਦਾ ਆਪਾਂ ਕਰ ਲੈਂਦੇ ਹਾਂ ਕੋਈ, ਵੀ ਆਪਣੇ ਕੋਲ ਪੰਜ ਚਾਰ ਕਿੱਲੇ ਜ਼ਮੀਨ ਦੇ ਨੇ, ਚਾਰ ਕਿੱਲੇ ਇਹਦੇ ਨਾਲ ਕੀ ਬਣਨਾ ਵਾ ਹਨਾ।
ਹਾਂ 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 ਹਾਂ, ਵੀ ਜ਼ਿੰਦਗੀ ਬਿਤਾਉਣੀ ਆ।
ਹਾਂ ਵੀ ਦੇ ਦਿੰਦੇ ਹਾਂ ਇੱਕ ਅੱਧਾ ਕਿੱਲਾ ਤਾਂ ਆਪਾਂ ਆਪਦਾ ਜਵਾਕ ਛੋਟਾ ਵਾ, ਲੋਟ ਹੋ ਜੂ ਕੰਮ।
ਹਾਂ ਹੂੰ
ਤੇ ਚੱਲ ਮੈਂ ਕਿਹਾ ਕੋਈ ਗੱਲ ਨਹੀਂ।
ਹੂੰ।
ਚੱਲ ਬਾਈ ਪੰਦਰਾਂ ਕੁ ਦਿਨ ਲੰਘੇ ਜੱਸ, ਮੈਨੂੰ ਮੁੰਡਿਆਂ ਦਾ ਫੋਨ ਆ ਗਿਆ ਵੀ ਬਾਈ ਕੈਂਪ ਲਾਓ ਯਾਰ।
ਹੂੰ। ਅੱਛਾ।
ਹਾਂ, ਮੈਂ ਕਿਹਾ ਬਾਈ ਮੈਂ ਤਾਂ ਯਾਰ ਆਪਦੀ ਤਿਆਰੀ ਕਰਦਾ ਵੀ ਮੇਰੇ ਕੋਲ ਨਹੀਂ ਟਾਈਮ ਹੈਗਾ।
ਹਾਂ।
ਤੁਹਾਨੂੰ ਵਿਧੀ ਦੱਸਦਾ ਵੀ ਕਿਵੇਂ ਬਣਦੀ ਆ ਮਹਾਰਾਜ ਬਣਾਉਂਦਾ।
ਹੂੰ ਹੂੰ ਹੂੰ।
ਤੇ ਉਹ ਭਾਈ ਫੇਰ ਮੈਂ ਕਿਹਾ ਤੁਸੀਂ ਕਿਆ ਜਾਣੇ ਹੋ? ਕਹਿੰਦਾ ਬਾਈ ਅਸੀਂ ਬਾਰਾਂ ਤੇਰਾਂ ਜਾਣੇ ਆ।
ਹੂੰ।
ਮੈਂ ਕਿਹਾ ਯਾਰ ਤੁਸੀਂ ਹੋਰ ਜਾਣੇ ਕਰੋ, ਥੋੜ੍ਹੇ ਹੋ ਤੁਸੀਂ।
ਹੂੰ।
ਤੇ ਉਹ ਜਾਣੀ ਪੰਦਰਾਂ ਅਠਾਰਾਂ ਜਾਣੇ ਹੋ ਗਏ ਜੀ। ਉਹ ਮੈਨੂੰ ਰੋਜ਼ ਸੁਬਾਹ ਸ਼ਾਮ ਸੁਬਾਹ ਸ਼ਾਮ ਬਾਈ ਕਰੋ ਯਾਰ ਕਰੋ। ਬਾਈ ਦਸ ਕੁ ਦਿਨ ਬਾਅਦ ਮੁੰ- ਮੁੰਡੇ ਦਾ ਮੈਨੂੰ ਮੰਡੀਓਂ ਫੋਨ ਆ ਗਿਆ, ਅਹਿਮਦਗੜ੍ਹ ਮੰਡੀ ਤੋਂ।
ਹਾਂ, ਅਹਿਮਦਗੜ੍ਹ ਮੰਡੀ ਤੋਂ? ਹਾਂ।
ਉਹਦਾ ਆਪਣੇ ਪਿੰਡ ਦਾ ਹੀ ਆ ਮੁੰਡਾ ਪਵਨ, ਉਹਦਾ ਜਿੰਮ ਬੰਦ ਬੰਦ ਪਿਆ ਸੀ।
ਹੂੰ।
ਮੈਨੂੰ ਕਿਸੇ ਨੇ ਦੱਸਿਆ ਵੀ ਸੀ। ਮੈਂ ਕਿਹਾ ਚੱਲ ਅਸੀਂ ਬਈ ਗਏ, ਮੈਂ ਕਿਹਾ ਜਿੰਮ ਦੇਖ, ਜਿੰਮ ਬਾਹਲਾ ਖੁੱਲ੍ਹਾ ਬਹੁਤ ਹਨਾ।
ਹੂੰ ਹੂੰ।
ਚੱਲ ਜਾ ਕੇ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਬਹੁਤ ਵਧੀਆ ਸਿਸਟਮ ਆ ਹਨਾ।
ਹਾਂ।
ਮੈਂ ਕਿਹਾ ਨਾਲੇ ਇਹਦਾ ਚੱਲ ਹੰਦਾ ਲੱਗ ਜੂ ਹਨਾ।
ਹਾਂ ਹਾਂ।
ਚਲੋ ਜੀ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਬਾਈ ਕੋਈ ਗੱਲ ਨਹੀਂ ਯਾਰ ਬਈ ਆ ਜਾਓ ਆਪਾਂ ਲਾ ਲੈਂਦੇ ਹਾਂ।
ਹਾਂ।
ਅਸੀਂ ਜੀ ਪਾਤੀ ਵੀਡੀਓ ਪਾਤੀ, ਮੇਲਾ ਲੱਗ ਗਿਆ ਮਹਾਰਾਜ ਦੀ ਕਿਰਪਾ ਨਾਲ।
ਹਾਂ।